ਤਾਂ ਦੂਸਰੇ ਪਾਸੇ ਜਦੋਂ ਅਸੀਂ ਇਜ਼ਰਾਈਲ ਵੱਲ ਦੇਖਦੇ ਹਾਂ, ਅਸੀਂ ਜਾਣਦੇ ਕਿ ਕਿਰਪਾ ਜਿਹੜੀ ਪਰਾਈ ਜਾਤੀਆਂ ਤੇ ਆ, ਇੱਕ ਲਿਮਟਿਡ ਟਾਈਮ ਦੇ ਲਈ ਹੈ। ਪਰਮੇਸ਼ਰ ਨੇ ਇਹਦਾ ਸਮਾਂ ਠਹਿਰਾਇਆ ਹੈ। ਔਰ ਜਿੱਦਾਂ ਹੀ ਖੁਦਾ ਇਸ ਪਰਾਈ ਜਾਤੀਆਂ ਦੇ ਸਮੇਂ ਨੂੰ ਖਤਮ ਕਰਦਾ ਹੈ, ਨਾਲ ਹੀ ਦੂਸਰੇ ਪਾਸੇ ਇਜ਼ਰਾਈਲੀਆਂ ਦੇ ਲਈ ਕਿਰਪਾ ਦਾ ਸਮਾਂ ਚਾਲੂ ਹੋ ਜਾਂਦਾ ਹੈ। ਪਰਮੇਸ਼ਰ ਇੱਧਰੋਂ ਆਪਣੀ ਲਾੜੀ ਨੂੰ ਉਠਾਏਗਾ ਔਰ ਉਧਰੋਂ 1,44,000 ਦੇ ਨਾਲ ਦੋ ਗਵਾਹਾਂ ਨਾਲ ਡੀਲ ਕਰਨਾ ਸ਼ੁਰੂ ਕਰ ਦੇਗਾ। ਆਮੇਨ। ਔਰ ਅਗਰ ਅਸੀਂ ਉਹਨਾਂ ਦੀ ਹਾਲਤ ਨੂੰ ਦੇਖਦੇ ਹਾਂ ਤਾਂ ਬੜਾ ਹੀ ਟਿਕਾਣੇ ਤੇ, ਸਭ ਕੁਝ ਬੜਾ ਮੇਲ ਜੋਲ 'ਚ ਹੈ। ਉਹ ਕਰਾਹ ਰਹੇ ਆ, ਉਹ ਰੋ ਰਹੇ ਆ, ਉਹ ਪੁਕਾਰ ਰਹੇ ਆ, ਆਪਣੇ ਮਸੀਹਾ ਨੂੰ ਉਡੀਕ ਰਹੇ ਆ। ਜਦੋਂ ਉਹਨਾਂ ਦੇ ਅੰਦਰ ਇਹ ਡੈਸਪਰੇਸ਼ਨ ਆਣੀ ਸ਼ੁਰੂ ਹੋ ਗਈ ਕਿ ਸਾਡਾ ਮਸੀਹਾ ਦ੍ਰਿਸ਼ ਉੱਤੇ ਆਏ, ਤਾਂ ਇਤਿਹਾਸ ਗਵਾਹ ਆ, ਬਾਈਬਲ ਗਵਾਹ ਆ ਕਿ ਜਦੋਂ ਇਜ਼ਰਾਈਲੀ ਲੋਕ ਇੱਕ ਮਨ ਹੋ ਕੇ ਉਹਨੂੰ ਪੁਕਾਰਦੇ ਰਹੇ ਤੇ ਖੁਦਾ ਉਹਨਾਂ ਲਈ ਢਾਲ ਬਣ ਕੇ ਉਤਰਿਆ ਆ ਹਮੇਸ਼ਾ ਹੀ। ਔਰ ਹੁਣ ਅਗਰ ਉਹ ਪੁਕਾਰ ਰਹੇ ਆ ਤਾਂ ਪਰਮੇਸ਼ਰ ਜਾਣ ਵਾਲਾ ਹੈ ਉਧਰ। ਹਾਲਾਤ ਇਹ ਦੱਸ ਰਹੇ ਆ, ਚਿੰਨ੍ਹ ਦੱਸ ਰਹੇ ਕਿ ਯੂਸਫ ਆਪਣੇ ਭਰਾਵਾਂ ਤੇ ਪ੍ਰਗਟ ਹੋਣ ਵਾਲਾ ਹੈ। ਸੋ ਸਾਡੇ ਕੋਲ ਹੁਣ ਜ਼ਿਆਦਾ ਸਮਾਂ ਨਹੀਂ ਹੈ। ਆਓ ਕਹੀਏ ਕਿ ਹੁਣ ਅਸੀਂ ਉਸ ਮੂਵ ਕਰਨ ਵਾਲੀ ਰਾਤ 'ਚ ਆ ਚੁੱਕੇ ਹਾਂ। ਆਮੇਨ। ਪਰ ਇੱਥੇ ਕੀ ਸੰਦੇਸ਼ ਸੀਗਾ ਹੁਣ ਆਪਣੀਆਂ ਫੈਮਲੀਆਂ ਦੇ ਲਈ? ਆਮੇਨ। ਆਪਣੀਆਂ ਫੈਮਲੀਆਂ ਦੇ ਲਈ, ਕਿਉਂਕਿ ਮੈਨੂੰ ਲੱਗਦਾ ਕਿ ਜਿੱਦਾਂ ਦੇ ਦਿਨਾਂ 'ਚ ਅਸੀਂ ਪਹੁੰਚ ਗਏ ਆ, ਕਈ ਵਾਰੀ ਅਸੀਂ ਪਬਲਿਕਲੀ ਬੜੇ ਸਫਲ ਹੁੰਦੇ ਆ, ਕਲੀਸਿਆ 'ਚ ਬੜੇ ਸਫਲ ਹੁੰਦੇ ਆ ਤੇ ਫੈਮਿਲੀ 'ਚ ਫੇਲ ਹੁੰਦੇ ਆ। ਫੈਮਿਲੀ 'ਚ ਭਾਵੇਂ ਕਿੰਨੀ ਕੁ ਹੱਦ ਤੱਕ ਹੋਈਏ, ਕਿੰਨੇ ਵੀ ਪੁਆਇੰਟ ਤੱਕ ਹੋਈਏ, ਪਰ ਹਾਂ, ਕਿਤੇ ਨਾ ਕਿਤੇ ਫੇਲ ਹੈ। ਹਾਲੇਲੂਇਆ। ਆਮੇਨ। ਟੋਕਨ ਸੰਦੇਸ਼ ਜੋ ਨਬੀ ਨੇ 1964 ਚ ਪ੍ਰਚਾਰ ਕੀਤਾ, ਇਸ 'ਚ ਉਸਨੇ ਕਿਹਾ, "The whole family only safe when they were under the token." ਉਹ ਪੂਰਾ ਹੀ ਪਰਿਵਾਰ ਉਦੋਂ ਸੁਰੱਖਿਅਤ ਸੀ ਜਦੋਂ ਉਹ ਟੋਕਨ ਦੇ ਅੰਦਰ ਸੀਗਾ, ਟੋਕਨ ਦੇ ਹੇਠ ਸੀ। ਹਾਲੇਲੂਇਆ। ਆਮੇਨ। ਇੱਕੋ ਹੀ ਚੀਜ਼ ਸੀਗੀ ਉਸ ਫੈਮਿਲੀ ਦੀ ਸੁਰੱਖਿਆ। ਹੁਣ ਜੇ ਫੈਮਿਲੀ 'ਚ ਦੋ ਜਣੇ ਵਿਸ਼ਵਾਸੀ ਹੈ ਜਾਂ ਇੱਕ ਹੀ ਜਣੇ ਵਿਸ਼ਵਾਸੀ ਔਰ ਪੂਰਾ ਬਾਕੀ ਪਰਿਵਾਰ ਨਹੀਂ ਮੰਨਦਾ, ਉਹ ਇੱਕ ਨੂੰ ਪੂਰਾ ਰੈਵਲੇਸ਼ਨ ਆ ਕਿ ਸਮਾਂ ਕਿੱਥੇ ਪਹੁੰਚ ਗਿਆ ਹੈ। ਉਹ ਇੱਕੋ ਜਾਣਦਾ ਆ ਕਿ ਅਗਰ ਇਹ ਟਾਈਮ ਨਾਲ ਨਹੀਂ ਆਏ ਤੇ ਗਏ, ਹਨਾ? ਉਹ ਉਸ ਇੱਕ ਦੇ ਅੰਦਰ ਇਹ ਪਿਆਸ ਆ, ਵਿਆਕੁਲਤਾ ਆ ਕਿ ਪ੍ਰਭੂ, ਮੇਰਾ ਘਰਾਨਾ, ਮੇਰਾ ਪਰਿਵਾਰ ਵੀ ਤੇਰੀ ਹਜ਼ੂਰੀ 'ਚ ਆ ਜਾਏ ਉਦਾਂ ਜਿੱਦਾਂ ਆਣਾ ਚਾਹੀਦਾ ਹੈ। ਹਾਲੇਲੂਇਆ। ਆਮੇਨ। ਤਾਂ ਨਬੀ ਕਹਿ ਰਿਹਾ, ਕੋਈ ਹੋਰ ਤਰੀਕਾ ਨਹੀਂ। ਅਗਰ ਉਦੋਂ ਪਰਿਵਾਰ ਕਿਤੇ ਸੁਰੱਖਿਅਤ ਸੀ ਤੇ ਉਹ ਲਹੂ ਦੇ ਥੱਲੇ ਸੁਰੱਖਿਅਤ ਸੀਗਾ। ਮੇਰੇ ਭੈਣ ਭਰਾਵੋ, ਹੁਣ ਇਹ ਗੱਲ ਜਦੋਂ ਲਹੂ ਦੀ ਗੱਲ ਹੈ ਤਾਂ ਇਹ ਚਰਚ ਨਹੀਂ ਹੈ। ਕਈ ਵਾਰੀ ਅਸੀਂ ਆਪਣੇ ਪਰਿਵਾਰ ਦੇ ਬੇਪਰਤੀਤੇ ਮੈਂਬਰਾਂ ਨੂੰ ਚਰਚ 'ਚ ਲਿਆ ਰਹੇ ਹੁੰਦੇ ਆ।
ਪਰ ਇਹਦੇ ਨਾਲ ਉਹ ਸਿਕਿਉਰ ਨਹੀਂ ਹੋਏ। ਮੈਂ ਇਹ ਨਹੀਂ ਕਹਿ ਰਿਹਾ ਉਹਨਾਂ ਨੂੰ ਨਹੀਂ ਲਿਆਓ, ਲਿਆਓ, ਜਿੰਨਾ ਜ਼ੋਰ ਲਾ ਸਕਦੇ ਉਹਨਾਂ ਨੂੰ ਲਿਆਓ। ਪਰ ਅਸਲ 'ਚ ਸੇਫਟੀ, ਇੰਡੀਵਿਜੂਅਲ ਸੇਫਟੀ, ਨਿੱਜੀ ਸੁਰੱਖਿਆ ਉਦੋਂ ਆ ਜਦੋਂ ਪਰਿਵਾਰ ਲਹੂ ਦੇ ਥੱਲੇ ਹੋਇਆ ਨਿੱਜੀ ਤੌਰ ਉੱਤੇ। ਜਿੱਥੇ ਪਤਨੀ ਵੀ ਕਹਿ ਸਕੇ ਮੈਂ ਲਹੂ ਦੇ ਥੱਲੇ, ਜਿੱਥੇ ਪਤੀ ਕਹਿ ਸਕੇ ਮੈਂ ਲਹੂ ਦੇ ਥੱਲੇ ਹਾਂ, ਜਿੱਥੇ ਬੇਟਾ ਕਹਿ ਸਕੇ, ਬੇਟੀ ਕਹਿ ਸਕੇ, ਭੈਣ ਕਹਿ ਸਕੇ, ਭਰਾ ਕਹਿ ਸਕੇ ਮੈਂ ਲਹੂ ਦੇ ਥੱਲੇ ਹਾਂ। ਹਾਲੇਲੂਇਆ।